ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜ਼ਿੰਦਗੀ ਦੇ ਵਿੱਚ ਸਭ ਤੋਂ ਸੌਖਾ ਇਨਸਾਨ ਕੌਣ ਹੈ, ਜਿਹਦੇ ਕੋਲ ਸਬਰ ਤੇ ਸੰਤੋਖ, ਸਬਰ ਤੇ ਸੰਤੋਖ ਨਾਮ ਦੀਆਂ ਦੋ ਚੀਜ਼ਾਂ ਨੇ, ਐਂ ਸਮਝ ਲਓ ਉਹ ਜ਼ਿੰਦਗੀ ਦੇ ਵਿੱਚ ਸਭ ਤੋਂ ਸੌਖਾ ਇਨਸਾਨ ਹੈ। ਤੇ ਜਿਹਦੇ ਕੋਲ ਆਹ ਦੋਨੇ ਚੀਜ਼ਾਂ ਨਹੀਂ ਹੈਗੀਆਂ, ਐ ਸਮਝ ਲਓ ਉਹ ਜ਼ਿੰਦਗੀ ਕੱਟ ਰਿਹਾ, ਜ਼ਿੰਦਗੀ ਜੀ ਨਹੀਂ ਰਿਹਾ। ਐਦਾਂ ਹੀ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਫੌਜੀ ਤੇ ਫੌਜਨ ਦੀ। ਗੱਲ ਪੂਰੀ ਜ਼ਰੂਰ ਸੁਣਿਓ, ਵੀਡੀਓ ਨੂੰ ਉੱਪਰ ਨਾ ਕਰਿਓ, ਸੋ ਪਲੀਜ਼ ਰਿਕਵੈਸਟ ਹੀ ਹੈ। ਫੌਜੀ ਤੇ ਫੌਜਨ ਪਤੀ ਪਤਨੀ ਸੀ ਤੇ ਇੱਕ ਦੂਜੇ ਨੂੰ ਵਧੀਆ ਪਿਆਰ ਕਰਦੇ ਸੀ, ਖੁਸ਼ਹਾਲ ਜ਼ਿੰਦਗੀ ਬਤੀਤ ਕਰਦੇ ਸੀ, ਘਰ-ਬਾਰ ਸੋਹਣਾ ਸੀ, ਮਤਲਬ ਕਿ ਕਹਿਣ ਦਾ ਭਾਵ ਹੈ ਕਿ ਅਮੀਰ ਸੀ ਤੇ ਦੋਨੋਂ ਰੱਜ ਕੇ ਸੋਹਣੇ ਸੀਗੇ। ਫੌਜਣ ਕੀ ਫੌਜੀ ਨਾਲੋਂ ਜ਼ਿਆਦਾ ਸੋਹਣੀ ਸੀ। ਫੌਜੀ ਛੁੱਟੀ ਤੇ ਆਇਆ ਹੋਇਆ ਸੀ ਤੇ ਉਹਨਾਂ ਨੂੰ ਰਿਸ਼ਤੇਦਾਰੀ ਦੇ ਵਿੱਚ ਵਿਆਹ ਆ ਜਾਂਦਾ ਹੈਗਾ, ਹੈ ਨਾ। ਵਿਆਹ ਦੀਆਂ ਤਿਆਰੀਆਂ ਖਿੱਚਦੇ ਐ ਤੇ ਵਿਆਹ ਵਾਲੇ ਦਿਨ ਫੌਜਣ ਫੌਜੀ ਨੂੰ ਕਹਿੰਦੀ ਹੈ, ਕਹਿੰਦੀ ਜੀ ਮੈਂ ਪਾਰਲਰ ਜਾ ਕੇ ਨਾ ਤਿਆਰ ਹੋ ਕੇ ਆਵਾਂ। ਹਾਂ, ਦੇਖੋ ਜਦੋਂ ਆਫੀਸ਼ੀਅਲੀ ਹੁੰਦਾ ਹੀ ਹੈ ਕੋਈ ਪਾਰਟੀ, ਕੋਈ ਪ੍ਰੋਗਰਾਮ, ਕੋਈ ਫੰਕਸ਼ਨ ਆਉਂਦਾ ਹੈਗਾ ਤੇ ਕੁੜੀਆਂ ਨੂੰ ਹੁੰਦਾ ਵੀ ਅਸੀਂ ਪਾਰਲਰ ਜਾ ਕੇ ਤਿਆਰ ਹੋ ਕੇ ਆਈਏ, ਅਸੀਂ ਸੋਹਣੇ ਬਣੀਏ, ਹੈ ਨਾ। ਫੌਜੀ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜਾਓ ਤੁਸੀਂ ਤਿਆਰ ਹੋ ਕੇ ਆ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਇੱਥੇ ਥੋੜ੍ਹੀ ਜਿਹਾ ਹੈ ਨਾ ਉਹ ਆ ਗਿਆ, ਫੇਸ ਸਾਫ਼ ਨਹੀਂ ਆ ਰਿਹਾ, ਹਾਂ ਇੱਥੋਂ ਵਧੀਆ ਆਊ। ਤੇ ਕਹਿੰਦਾ ਚਲੋ ਕੋਈ ਗੱਲ ਨਹੀਂ। ਫੌਜਣ ਕਹਿੰਦੀ ਜੀ ਮੈਨੂੰ ਸ਼ਹਿਰ ਲੈ ਚੱਲੋ, ਜਦੋਂ ਮੈਂ ਤਿਆਰ ਹੋ ਗਈ ਮੈਂ ਤੁਹਾਨੂੰ ਫੋਨ ਕਰ ਦੂੰਗੀ ਤੇ ਤੁਸੀਂ ਮੈਨੂੰ ਉੱਥੋਂ ਲੈ ਆਇਓ, ਵੀ ਪਹਿਲਾਂ ਛੱਡ ਆਓ ਮੈਨੂੰ ਪਾਰਲਰ 'ਚ ਜਾਣਾ ਔਖਾ ਹੈ। ਫੌਜੀ ਕਹਿੰਦਾ ਚਲੋ ਕੋਈ ਗੱਲ ਨਹੀਂ, ਹੈ ਨਾ। ਫੌਜੀ ਉਹਨੂੰ ਪਾਰਲਰ 'ਚ ਛੱਡਿਆ ਹੁੰਦਾ ਗਾ ਤੇ ਉਹ ਤਿਆਰ ਹੋਣ ਤੇ ਦੇਖੋ ਟਾਈਮ ਤਾਂ ਲੱਗਦਾ ਹੀ ਹੈ, ਹੈ ਨਾ। ਜਦੋਂ ਤਿਆਰ ਸ਼ਿਆਰ ਹੋ ਜਾਂਦੀ ਆ, ਉਹ ਫੌਜੀ ਨੂੰ ਫੋਨ ਕਰਦੀ ਆ ਵੀ ਮੈਨੂੰ ਆ ਕੇ ਲੈ ਜਾਓ ਤੇ ਫੌਜੀ ਉਹਨੂੰ ਜਾ ਕੇ ਲੈ ਕੇ ਆ ਜਾਂਦਾ। ਤੇ ਜਦੋਂ ਘਰੋਂ ਘਰੇ ਪਹੁੰਚਦੇ ਆ ਤੇ ਫੌਜਣ ਕਹਿੰਦੀ ਆ ਫੌਜੀ ਨੂੰ, ਕਹਿੰਦੀ ਜੀ ਮੈਂ ਆਪਣਾ ਪਰਸ ਤਾਂ ਕਹਿੰਦੀ ਮੈਂ ਉੱਥੇ ਹੀ ਭੁੱਲ ਆਈ, ਪਾਰਲਰ ਦੇ ਵਿੱਚ ਹੀ ਭੁੱਲ ਆਈ, ਤੇ ਸੌਰੀ ਜੀ ਮੈਨੂੰ ਮਾਫ ਕਰੋ, ਕਹਿੰਦੀ ਤੁਹਾਡਾ ਗੇੜਾ ਵੱਜੂਗਾ। ਫੌਜੀ ਕਹਿੰਦਾ ਕਹਿੰਦਾ ਲੈ ਇਹ 'ਚ ਸੌਰੀ ਵਾਲੀ ਕਿਹੜੀ ਗੱਲ ਹੈ, ਫੇਰ ਕੀ ਹੋ ਗਿਆ, ਇੰਨੇ ਤੂੰ ਤਿਆਰੀ ਸ਼ਿਆਰੀ ਖਿੱਚ, ਇੰਨੇ ਮੈਂ ਪਰਸ ਲੈ ਕੇ ਆਉਣਾ। ਤੇ ਜਦੋਂ ਫੌਜੀ ਪਾਰਲਰ ਦੇ ਵਿੱਚ ਐਂਟਰ ਹੁੰਦਾ ਹੈ ਤੇ ਉਹਦੀ ਮੁਲਾਕਾਤ ਓਨਰ ਨਾਲ ਹੁੰਦੀ ਹੈ, ਪਾਰਲਰ ਦੇ ਵਿੱਚ ਜਿਹੜੀ ਕੁੜੀ ਕੰਮ ਕਰਦੀ ਹੈ ਉਹਦੇ ਨਾਲ ਹੁੰਦੀ ਹੈ। ਦੇਖੋ ਹਰ ਇੱਕ ਬੰਦੇ ਦਾ ਪਾਸਟ ਹੁੰਦਾ ਹੈ ਨਾ, ਤੇ ਉਹ ਫੌਜੀ ਦਾ ਪਾਸਟ ਸੀ। ਉਹ ਫੌਜੀ ਮਤਲਬ ਕਿ ਉਹਨੂੰ ਪਿਆਰ ਕਰਦਾ ਸੀ, ਕਿਸੇ ਕਾਰਨ ਵਾਸਤੇ ਉਹਨਾਂ ਦਾ ਵਿਆਹ ਨਾ ਹੋ ਸਕਿਆ ਤੇ ਇੱਕ ਦੂਜੇ ਨੂੰ ਉਹ ਪਿਆਰ ਕਰਦੇ ਸੀ। ਤੇ ਜਦੋਂ ਇੱਕ ਦੂਜੇ ਦੇ ਆਹਮੋ ਸਾਹਮਣੇ ਆਏ ਹੈ ਨਾ, ਹਾਲ ਚਾਲ ਪੁੱਛਾ, ਦੇਖੋ ਇੰਨਾ ਟਾਈਮ ਹੈ ਨਹੀਂ ਸੀਗਾ ਉਹਨਾਂ ਕੋਲੇ, ਇਹੋ ਜਿਹੇ ਮਾਹੌਲ 'ਚ ਗੱਲ ਹੁੰਦੀ ਵੀ ਨਹੀਂ ਹੈਗੀ, ਤੇ ਇੱਕ ਦੂਜੇ ਦਾ ਉਹਨਾਂ ਨੇ ਨੰਬਰ ਲੈ ਲਿਆ, ਕੰਟੈਕਟ 'ਚ ਆ ਗਏ, ਹੈ ਨਾ। ਵਿਆਹ ਗਏ ਵਧੀਆ, ਸਾਰਾ ਕੁਛ ਨਿਬੜ ਗਿਆ ਤੇ ਉਹ ਗੱਲਾਂ ਬਾਤਾਂ ਜਾਰੀ ਕਰਤੀਆਂ ਉਹਨਾਂ ਨੇ, ਸ਼ੁਰੂ ਕਰਤੀਆਂ ਗੱਲਾਂ ਬਾਤਾਂ ਕਰਨੀਆਂ। ਤੇ ਮਤਲਬ ਕਿ ਕੰਟੈਕਟ 'ਚ ਹੁੰਦੇ ਹੁੰਦੇ ਕਦੋਂ ਉਹਨਾਂ ਦੀਆਂ ਗੱਲਾਂ ਬਾਤਾਂ ਮੁਲਾਕਾਤਾਂ ਦੇ ਵਿੱਚ ਬਦਲ ਗਈਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਫਿਰ ਜਦੋਂ ਵੀ ਫੌਜੀ ਛੁੱਟੀ ਆਉਂਦਾ ਤੇ ਉਹਨੂੰ ਜ਼ਰੂਰ ਮਿਲ ਕੇ ਆਉਂਦਾ ਪਾਰਲਰ ਵਾਲੀ ਕੁੜੀ ਨੂੰ, ਹੈ ਨਾ। ਇੱਕ ਦਿਨ ਐਸਾ ਆਇਆ ਕਿ ਫੌਜੀ ਪਾਰਲਰ ਵਾਲੀ ਦੇ ਘਰੇ ਗਿਆ ਹੋਇਆ ਸੀਗਾ ਤੇ ਪਾਰਲਰ ਵਾਲੀ ਵੀ ਵਿਆਹੀ ਹੋਈ ਸੀ, ਉਹਦਾ ਬੰਦਾ ਸੀ ਦਿਹਾੜੀਦਾਰ, ਹੈ ਨਾ, ਉਹ ਵਿਚਾਰਾ ਕੰਮ ਤੇ ਗਿਆ ਹੋਇਆ ਸੀ। ਅਚਾਨਕ ਕੋਈ ਪਰਮਾਤਮਾ ਨੇ ਇਹੋ ਜਿਹਾ ਕਰਿਸ਼ਮਾ ਕੀਤਾ, ਮਤਲਬ ਕਿ ਹੈ ਨਾ, ਉਹ ਦਿਹਾੜੀਦਾਰ ਬੰਦੇ ਨੂੰ ਦਰਦ ਦੁਰਦ ਹੋਣ ਲੱਗ ਗਿਆ ਤੇ ਉਹਨੇ ਛੁੱਟੀ ਲਿੱਤੀ ਤੇ ਉਹ ਘਰੇ ਆ ਗਿਆ, ਹੈ ਨਾ। ਜਦੋਂ ਘਰੇ ਆਇਆ ਦੇਖਿਆ ਤੇ ਵੀ ਉਹਨਾਂ ਦੇ ਘਰੇ ਕੋਈ ਗੈਰ ਮਰਦ ਉਹਦੀ ਜਨਾਨੀ ਕੋਲ ਆਇਆ ਹੈਗਾ।
ਤੇ ਦੇਖੋ, ਕੋਈ ਵੀ ਬੰਦਾ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਵੀ ਬੰਦਾ ਹੈ, ਇੱਜ਼ਤ ਸਭ ਨੂੰ ਪਿਆਰੀ ਹੁੰਦੀ ਹੈ, ਹੈ ਨਾ। ਜਦੋਂ ਫੌਜੀ ਨੇ ਦੇਖਿਆ ਵੀ ਗੈਰ ਮਰਦ ਮੇਰੀ ਜਨਾਨੀ ਕੋਲੇ, ਤੇ ਉਹਦਾ ਖੂਨ ਖੌਲ ਗਿਆ, ਹੈ ਨਾ, ਤੇ ਉਹ ਆਪਣੇ ਆਪੇ ਤੋਂ ਬਾਹਰ ਹੋ ਗਿਆ। ਉਹਨੇ ਫੌਜੀ ਨਾਲ ਜੱਫਾ ਪਾ ਲਿਆ, ਦੋਨਾਂ ਦੇ ਹੱਥਾਂ ਪਾਈ ਹੋਈ ਬਹੁਤ ਜ਼ਿਆਦਾ, ਹੈ ਨਾ। ਤੇ ਦੇਖੋ, ਫੌਜੀ ਤਾਕਤਵਰ ਸੀ, ਖਾਂਦੇ ਪੀਂਦੇ ਘਰ ਦਾ ਸੀ, ਵੈਸੇ ਵੀ ਖੁਰਾਕਾਂ ਖਾਧੀ ਹੋਈਆਂ ਸੀਆਂ, ਤੇ ਉਹ ਧੱਕਾ ਮਾਰ ਕੇ ਉਹਨੂੰ ਵਿਚਾਰੇ ਨੂੰ ਤੇ ਉਹ ਉੱਥੋਂ ਨਿਕਲ ਗਿਆ। ਫਿਰ ਉਹ ਦਿਹਾੜੀਦਾਰ ਬੰਦੇ ਦਾ, ਪਾਰਲਰ ਵਾਲੀ ਦੇ ਘਰ ਵਾਲੇ ਦਾ ਸਾ ਘਰ ਵਾਲੇ ਦਾ ਸਾਰਾ ਗੁੱਸਾ ਆਪਣੇ ਘਰ ਵਾਲੀ ਤੇ ਸੀ, ਹੈ ਨਾ। ਉਹਨੇ ਆਪਦੇ ਘਰ ਵਾਲੀ ਨੂੰ ਬਹੁਤ ਮਾਰਿਆ ਕੁੱਟਿਆ, ਬਹੁਤ ਉਹਨੂੰ ਬੋਲਿਆ ਵੀ ਮੈਂ ਤਾਂ ਤੁਹਾਡੇ ਪਿੱਛੇ ਦਿਹਾੜੀਆਂ ਕਰਦਾ ਫਿਰਦਾ ਤੇ ਤੂੰ ਇੱਥੇ ਆਸ਼ਕੀਆਂ ਕਰਦੀ ਫਿਰਦੀ ਐ, ਕਾਹਦੀ ਘਾਟ ਸੀ, ਫਲਾਨਾ ਧਮਕਾ, ਹੈ ਨਾ। ਬਹੁਤ ਬੋਲਿਆ ਉਹ। ਤੇ ਉਹ ਤੋਂ ਨਾ ਗੁੱਸੇ ਗੁੱਸੇ 'ਚ ਆਪਣੇ ਘਰ ਵਾਲੀ ਮਰ ਜਾਂਦੀ ਆਪਣੇ ਹੱਥੋਂ, ਉਹਨੂੰ ਪਤਾ ਨਹੀਂ ਲੱਗਦਾ। ਜਦੋਂ ਬੰਦਾ ਆਪਣੇ ਆਪੇ ਚੋਂ ਬਾਹਰ ਹੁੰਦਾ ਨਾ, ਉਹਨੂੰ ਪਤਾ ਨਹੀਂ ਲੱਗਦਾ। ਤੇ ਆ ਗਈ ਇੱਕ ਮਿੰਟ। ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਥੋੜ੍ਹੀ ਜਿਹੀ ਸੁਰਤ ਆਉਂਦੀ ਆ, ਉਹ ਕਹਿੰਦਾ ਵੀ ਹੁਣ ਦੇਖੋ, ਕੋਈ ਸੂਈ ਸਾਈ ਕੋਈ ਚੀਜ਼ ਹੁੰਦੀ ਹੈ ਤਾਂ ਲੁਕੋਈ ਵੀ ਜਾਂਦੀ ਆ, ਕਤਲ ਹੋ ਗਿਆ, ਇਹ ਤਾਂ ਹੁਣ ਲੁਕਿਆ ਰਹਿੰਦਾ ਵੀ ਨਹੀਂ ਹੈਗਾ ਵੀ ਪਿੰਡ 'ਚ ਪਤਾ ਲੱਗੂਗਾ, ਸਭ ਨੂੰ ਪਤਾ ਲੱਗੂਗਾ। ਉਹਦੀ ਨਿਗਾਹ ਨਾ ਇੱਕ ਕਾਰਡ ਤੇ ਪੈਂਦੀ ਹੈ, ਜੋ ਕਾਰਡ ਉਹ ਫੌਜੀ ਦਾ ਸੀ। ਉਹ ਅਤਾ ਪਤਾ ਦੇਖਦੇ, ਸਾਰਾ ਕੁਝ ਕਰਦਾ। ਫਿਰ ਉਹ ਉੱਥੇ ਡਰਾਮਾ ਰਚ ਲੈਂਦਾ ਵੀ ਕੋਈ ਬੰਦਾ ਮੇਰੇ ਘਰ ਵਾਲੀ ਨੂੰ ਮਾਰ ਕੇ ਗਿਆ, ਕਾਰਡ ਪਿਆ, ਹੈ ਨਾ। ਤੇ ਫਿਰ ਚਲੋ ਪੁਲਿਸ ਵੀ ਆਉਂਦੀ ਹੈ, ਇਹੋ ਜਿਹੇ ਮਾਮਲਿਆਂ 'ਚ ਪੁਲਿਸ ਨੇ ਤਾਂ ਆਉਣਾ ਹੀ ਹੈ। ਤੇ ਪੁਲਿਸ ਫਿਰ ਉਹ ਫੌਜੀ ਨੂੰ ਫੜ ਕੇ ਲੈ ਜਾਂਦੀ ਹੈ ਤੇ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ। ਇਹਦੇ ਵਿੱਚ ਦੇਖੋ ਇੱਕ ਮੈਸੇਜ ਹੈ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੈ ਕਹਿੰਦੇ ਹੁੰਦੇ ਨੇ, ਤੁਸੀਂ ਸਮਝ ਹੀ ਗਏ ਹੋਣੇ। ਤੇ ਫੌਜੀ ਫੌਜੀ ਦੇ ਘਰ ਵਾਲੀ ਇੰਨੀ ਰੱਜ ਕੇ ਸੋਹਣੀ ਸੀਗੀ, ਪਰ ਉਹਦੇ ਅੰਦਰ ਸਬਰ ਤੇ ਸੰਤੋਖ ਨਹੀਂ ਸੀ, ਹੈ ਨਾ। ਉਹਨੇ ਪਾਰਲਰ ਵਾਲੀ ਦੇਖੀ ਤੇ ਉਹਦੇ ਨਾਲ ਹੀ ਉਹ ਕਰ ਲਿਆ। ਦੇਖੋ, ਇਹਦੇ ਵਿੱਚ ਕਿੰਨੇ ਪਰਿਵਾਰਾਂ ਦੀ ਬਰਬਾਦੀ ਹੋਈ, ਹੈ ਨਾ, ਕਿੰਨੇ ਘਰ ਉੱਜੜੇ। ਸੋ ਮਕਸਦ ਇਹੀ ਸੀ ਵੀ ਜਿੰਨਾ ਆਪਣੇ ਕੋਲ ਹੈਗਾ, ਜਿਹਾ ਜਿਹਾ ਰੱਬ ਨੇ ਦਿੱਤਾ, ਉਹਦੇ ਵਿੱਚ ਹੀ ਸੰਤੋਖ ਕਰੋ, ਉਹਦੇ ਵਿੱਚ ਹੀ ਸਬਰ ਕਰੋ ਤੇ ਇਹਨਾਂ ਗਲਤ ਕੰਮਾਂ ਦੇ ਵਿੱਚ ਕੁਛ ਨਹੀਂ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੋਈ ਹੈ ਬਈ ਦੇਖੋ, ਆਪਣੇ ਘਰ ਦੀ ਬਰਬਾਦੀ ਹੋਈ ਹੈ, ਹੋਰ ਕੁਛ ਨਹੀਂ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਟਾਈਮ ਇਜਾਜ਼ਤ ਨਹੀਂ ਦਿੰਦਾ, ਸਮੇਂ ਮਤਲਬ ਕਿ ਇਜਾਜ਼ਤ ਨਹੀਂ ਦਿੰਦਾ। Thank you so very much. ਸਤਿ ਸ਼੍ਰੀ ਅਕਾਲ।